ਇੱਥੇ ਖੜਾਤੀਆਂ ਸੀ ਉਦੋਂ ਅਸੀਂ ਗੱਡੀਆਂ, ਉਦੋਂ ਇੱਥੇ ਆ ਸੀ।
ਹੈਂ?
ਜੋੜੇ ਜਮ੍ਹਾਂ ਕਰਾ ਦਈਏ ਇੱਥੇ, ਮੇਰੇ ਖਿਆਲ ਇੱਥੇ ਜਮ੍ਹਾਂ ਕਰਦੇ ਆ।
ਹਾਂ ਹਾਂ
ਮੋਟਰਸਾਈਕਲ ਪਾਰਕਿੰਗ ਜੋੜਾ ਘਰ ਹੀ ਆ ਇੱਧਰ। ਹੂੰ ਹੈਂ ਹਾਂ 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 ਦਮ ਜਿਹਾ ਲੈ ਲਈਏ ਪਹਿਲਾਂ। ਉਹ ਲੈ, ਉੱਥੇ ਗੱਡੀ ਸੀਗਾ ਪਾਣੀ ਯਾਰ, ਉਹਦੇ ਉੱਥੇ ਗਾਹਾਂ ਮਿਲ ਜੂਗਾ।
ਹਾਂ, ਇੱਥੋਂ ਹੀ ਲੈ ਲਓ।
ਲਾਹੋ ਇੱਥੇ ਚ ਚੱਪਲ। ਤੂੰ ਤਾਂ ਬੜੀ ਵਧੀਆ ਪਾ ਕੇ ਆਈ ਓ।
ਹੈਂ?
ਮੈਂ ਤਾਂ ਹੁਣ ਦੇਖੀ ਤੇਰੀ ਜੁੱਤੀ ਜੀ। ਕਿਵੇਂ ਕਿਵੇਂ ਜੋੜੇ ਜਮ੍ਹਾਂ ਕਰਾ ਦਈਏ। ਅੱਛਾ ਜੀ, ਔਲਖ ਭੈਣ ਆ ਗਈ ਹੈ। ਸਤਿ ਸ਼੍ਰੀ ਅਕਾਲ ਔਲਖ ਭੈਣੇ। ਤੇ ਅੱਜ ਅਸੀਂ ਪਹੁੰਚੇ ਹਾਂ ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ, ਤੇ ਦਰਸ਼ਨ ਦਿਦਾਰੇ ਕਰਾਉਂਦੇ ਆ ਤੁਹਾਨੂੰ। Thank you ਭੈਣੇ ਲਾਈਕ ਡਨ ਲਈ। ਤੇ
ਮੈਂ ਤਾਂ ਤੇਰੇ ਨਾਲ ਅੱਗੇ ਜਾਂਦੀ ਹਾਂ, ਫਿਰ ਤਾਂ ਥੰਮ
ਮੈਡਮ ਨਾ ਇੱਧਰ ਨਹੀਂ ਗਈ, ਇੱਧਰ ਉਹਦਾ ਚੱਲ। ਆਪਾਂ ਤਲਵੰਡੀ ਸਾਬੋ, ਮੈਂ ਕਿਹਾ ਸੀ ਸਭ ਨੂੰ, ਮੈਂ ਕਿਹਾ ਵੀ ਤਲਵੰਡੀ ਸਾਬੋ ਦੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਾਵਾਂਗੇ, ਉੱਥੇ ਜਾ ਕੇ ਲਾਈਵ ਹੋਵਾਂਗੇ। ਬੈਟਰੀ ਵੀ ਥੋੜੀ ਆ ਸਾਡੇ ਕੋਲ ਆ ਜੀ ਦਮਦਮਾ ਸਾਹਿਬ। ਅੱਛਾ ਜੀ, ਲੈ ਅਸੀਂ ਤਾਂ ਆਪ ਆ ਗਏ ਤੇ ਤੁਹਾਨੂੰ ਬੈਕ ਕੈਮਰੇ ਤੇ ਦਿਖਾ ਦਿਆਂ। ਇਹ ਦੇਖੋ, ਪਹੁੰਚ ਗਏ ਅਸੀਂ ਤਾਂ। ਅਸੀਂ ਬਸ ਕੱਲ੍ਹ ਹੀ ਮਨ ਬਣਾਇਆ ਸੀਗਾ, ਮੈਂ ਵੀ ਚੱਲੀਏ, ਕਹਿੰਦੇ ਚਲੋ। ਇਹ ਮੈਡਮ ਜਾ ਰਹੀ। ਤੁਸੀਂ ਕਿੱਥੋਂ ਆ ਵੀਰ ਜੀ? ਰਾਏਕੋਟ ਤੋਂ ਭੈਣੇ। ਮੈਂ ਬਹੁਤ ਆਉਣੀ ਆ ਵੀਰ ਜੀ, ਮੈਂ ਮੈਂ ਰਾਏਕੋਟ ਤੋਂ। ਰਾਏਕੋਟ ਤੋਂ ਸਾਨੂੰ ਪਿਆ ਇੱਕ ਸੌ ਦਸ ਕੁ ਕਿਲੋਮੀਟਰ। ਦੇਖੋ, ਮੈਂ ਇੱਕ ਵਾਰ ਪਹਿਲਾਂ ਆਇਆ, ਉਦੋਂ ਦਰਸ਼ਨ ਹੋਏ ਨਹੀਂ ਸੀ ਇੰਨੇ, ਤੇ ਉਦੋਂ ਇੱਥੇ ਕੰਮ ਹੀ ਆਏ ਸੀਗੇ, ਪਰ ਆਇਆ ਇੱਥੇ ਸੀ ਗੁਰਦੁਆਰਾ ਸਾਹਿਬ 'ਚ। ਤੇ ਫਿਰ ਅੱਜ ਅਸੀਂ ਮਨ ਬਣਾ ਲਿਆ। ਮੈਂ ਬਹੁਤ ਆਉਂਦੀ। ਅੱਛਾ ਜੀ, ਹਾਂ ਹਾਂ ਹਾਂ, ਇਸ ਗੁਰੂ ਘਰ। ਠੀਕ ਹੈ ਭੈਣੇ, ਠੀਕ ਆ। ਤੇ ਤੁਸੀਂ ਕਿੱਥੋਂ? ਇੱਥੋਂ ਤਲਵੰਡੀ ਸਾਬੋ ਦੇ ਕੋਲ ਹੀ ਆ ਹੈ ਤੁਹਾਡਾ? ਤਲਵੰਡੀ ਕੋਲ ਹੀ ਹੈ ਪਿੰਡ। ਅੱਛਾ ਅੱਛਾ ਅੱਛਾ, ਠੀਕ ਹੈ ਭੈਣੇ, ਠੀਕ ਆ। ਇਹ ਦੇਖੋ, ਅੱਜ ਤਾਂ ਵਧੀਆ ਸਜਾਵਟ ਕੀਤੀ ਹੋਈ ਅੱਜ। ਇਹ ਮੈਨੂੰ ਮੈਂ ਤਾਂ ਉਹ ਸੰਪੂਰਨਤਾ ਦਿਵਸ ਮਨਾਇਆ ਹੋਊਗਾ ਨਾ, ਗੁਰੂ ਗ੍ਰੰਥ ਸਾਹਿਬ ਜੀ ਦਾ ਕੱਲ੍ਹ ਸੰਪੂਰਨਤਾ ਦਿਵਸ ਸੀਗਾ, ਮਨਾਇਆ ਹੋਊਗਾ ਇੱਥੇ, ਇਸ ਕਰਕੇ ਸਜਾਵਟ ਕੀਤੀ ਹੋਈ ਆ। ਇੱਕ ਮਿੰਟ, ਮੈਂ ਫੋਨ ਹੱਥ ਧੋ ਲਈਏ,
ਮੇਰੇ ਤੇ ਕਹਿਣ ਦੀ ਇੱਥੋਂ ਫੋਟੋ ਖਿੱਚ ਦੋ।
ਫੋਟੋ ਖਿੱਚਾਂਗੇ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕਹਾਂਗੇ ਵੀ ਅਸਤੂਰ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਆਪਾਂ ਪਹੁੰਚੇ ਹੋਏ ਹਾਂ ਤਲਵੰਡੀ ਸਾਬੋ, ਤੇ ਅੰਦਰ ਤਾਂ ਉਹਨਾਂ ਨੇ ਚਲਾਉਣ ਨਹੀਂ ਦੇਣਾ, ਤੇ ਇਸ ਕਰਕੇ ਓਏ ਫੋਟੋ ਨਹੀਂ, ਮੇਰਾ ਲਾਈਵ ਚੱਲਦਾ। ਇਹ ਮੈਡਮ ਹੋਣੀ ਤਾਂ ਸੈੱਟ ਹੋ ਕੇ ਖੜ ਗਏ ਸੀ ਵੀ ਸਾਡੀ ਫੋਟੋ ਖਿੱਚ ਦਿਓ, ਪਰ ਲਾਈਵ ਚੱਲਦਾ। ਤੇ ਫੋਟੋ ਫਿਰ ਫੇਰ ਖਿੱਚ ਦਿਆਂਗੇ।
ਬਾਅਦ ਚ ਲਾਈਵ ਲਾਈਵ ਬੰਦ ਕਰ।
ਹਾਂ, ਜਦੋਂ ਲਾਈਵ ਬੰਦ ਕਰਤਾ ਫਿਰ ਫੋਟੋ ਖਿੱਚ ਦੂੰਗਾ। ਆਇਆ ਕਰੋ ਵੀਰ ਜੀ, ਸਪੋਰਟ ਕਰੋ। ਹਾਂ ਹਾਂ, ਮੈਂ ਮੈਂ ਜ਼ਰੂਰ ਜ਼ਰੂਰ। ਮੇਥੋਂ ਕਈ ਕਈ ਪਤਾ ਨਹੀਂ ਕੀ ਚੱਕਰ ਆ, ਕਈ ਚੈਨਲ ਮੇਰੇ ਕੋਲ ਅਨਸਬਸਕ੍ਰਾਈਬ ਹੋਏ ਪਏ ਆ। ਕੱਲ ਮੈਂ ਦੋ ਦੋ ਕੱਲ ਕੀਤੇ ਆ ਸਬਸਕ੍ਰਾਈਬ, ਤੇ ਹੁਣ ਫੇਰ ਦੇਖਣੇ ਆ ਕਿਹੜੇ ਕਿਹੜੇ ਅਨਸਬਸਕ੍ਰਾਈਬ ਹੋਏ ਪਏ ਆ, ਉਹ ਮੈਂ ਸਬਸਕ੍ਰਾਈਬ ਕਰਨੇ ਆ। ਤਿੰਨ ਵਜੇ ਲਾਈਵ ਆ। ਠੀਕ ਆ ਭੈਣੇ, ਠੀਕ ਆ। ਤਿੰਨ ਵਜੇ, ਤਿੰਨ ਵਜੇ ਤਾਂ ਅਸੀਂ ਇੱਥੇ ਹੀ ਹੋਵਾਂਗੇ। ਦੇਖ ਲਓ ਵੀ ਦਰਸ਼ਨ ਦਿਦਾਰੇ ਕਰ ਲਓ ਕਰਾਂ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ। ਤੇ ਹੁਣ ਦਰਬਾਰ ਸਾਹਿਬ 'ਚ ਹੋਵਾਂਗੇ ਐਂਟਰ। ਤੇ ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਕ ਸੈਕਿੰਡ, ਵਾਹਿਗੁਰੂ। ਕੱਲ ਕੋ ਸਾਨੂੰ ਇੱਥੇ ਗੁਰਦੁਆਰੇ ਵੀ ਕਈ ਅੱਛਾ ਹੋਰ ਆ ਗਏ ਸੀ, ਗੁਰਦੁਆਰਾ ਸਾਹਿਬ ਵੀ ਕਈ ਆ, ਸਾਨੂੰ ਪਤਾ ਨਹੀਂ ਨਾ ਇੰਨਾ ਸੀ। ਬਸ ਅਸੀਂ ਅੱਜ ਇੱਥੇ ਗੁਰਮਤਿ ਸਮਾਗਮ ਤਖਤ ਸ੍ਰੀ ਦਮਦਮਾ ਸਾਹਿਬ। ਅੱਛਾ, ਠੀਕ ਹੈ। ਸਤਾਈ, ਅਠਾਈ, ਉਨੱਤੀ ਕੱਲ੍ਹ ਕੱਲ੍ਹ ਤੱਕ ਹੀ ਸੀਗਾ। ਫਿਰ ਇਹਦਾ ਮਤਲਬ ਕੱਲ੍ਹ ਆ ਜਾਂਦੇ ਤਾਂ ਹੋਰ ਵੀ ਰੌਣਕ ਹੁੰਦੀ। ਤੇ ਦਰਬਾਰ ਸਾਹਿਬ ਅੰਦਰ ਫੋਟੋ ਖਿੱਚਣਾ, ਵੀਡੀਓ ਬਣਾਉਣਾ ਮਨਾ ਬਈ, ਦੇਖ ਲਓ। ਤੇ ਇਸ ਕਰਕੇ ਆਪਾਂ ਲਾਈਵ ਕਰਾਂਗੇ ਬੰਦ। ਤੇ ਮਿਲਦੇ ਆਂ ਜੀ ਮੇਰੀ ਲਾਈਵ 'ਚ। ਠੀਕ ਹੈ ਭੈਣੇ, ਠੀਕ ਆ, ਜ਼ਰੂਰ ਮਿਲਾਂਗੇ। ਤੇ ਹੁਣ ਮੈਨੂੰ ਲਾਈਵ ਬੰਦ ਕਰਨਾ ਪਊਗਾ, ਅੰਦਰ ਉਹਨਾਂ ਨੇ ਚਲਾਉਣ ਨਹੀਂ ਦੇਣਾ, ਇਸ ਕਰਕੇ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਦੁਬਾਰਾ ਲਾਈਵ।